ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਅਮਰੀਕਾ ਤੋਂ ਕੁਝ ਬੇਨਤੀਆਂ ਕਰਨ ਲੱਗਿਆ ਜੀ। ਜਿਸ ਤਰ੍ਹਾਂ ਵੀ ਦਾਸ ਨੇ ਤੁਹਾਡੇ ਨਾਲ ਜੀ ਵਾਅਦਾ ਕੀਤਾ ਸੀਗਾ ਵੀ ਬਾਬਾ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਵਾਲਿਆਂ ਨੇ ਜਦੋਂ ਭਾਣਾ ਵਰਤਾਉਣਾ ਸੀ 7 ਅਕਤੂਬਰ ਦਿਨ ਸੋਮਵਾਰ 1963 ਨੂੰ ਤੇ ਭਾਣਾ ਵਰਤਾਇਆ ਸੀਗਾ। ਤੇ ਉਸ ਦਿਨ ਦੀ ਵੀ ਕੀ ਰੂਟੀਨ ਕੀ ਸੀ, ਜਿਹੜੀ ਮੇਨ ਉਹ ਮੈਂ ਪਾਊਂਗਾ ਜੀ ਅੱਡ, ਸਾਰੇ ਕੋਈ 30 ਵਚਨ ਦੱਸੂਗਾ ਜੀ ਬਾਬਾ ਜੀ ਦੱਸ ਕੇ ਗਏ ਸੀ ਵੀ ਜਾ ਰਹੇ। ਜਿਹੜੀ ਮੋਸਟ ਐਕਚੁਅਲੀ ਰੈਲੇਵੈਂਟ ਫਿਗਰ ਹੈ ਕਿ ਸਾਡੇ ਕੋਲ ਜੀ ਇਹ ਆ ਵੀ ਬਾਬਾ ਜੀ ਕੋਲ ਨਾ ਜੀ ਡਾਕਟਰ ਸਾਹਿਬ ਆਏ ਸੀ 2 ਘੰਟੇ ਪਹਿਲਾਂ। ਬਾਬਾ ਜੀ 7:13 ਤੇ ਭਾਣਾ ਵਰਤਾਇਆ ਸੀਗਾ ਤੇ ਤਕਰੀਬਨ 4:30 ਵਜੇ, 4:45 ਦੇ ਵਜੇ ਅੰਦਰ ਬਈ ਬਾਬਾ ਜੀ ਕੋਲ ਭੁਗਤੇ ਸੀ। ਤੇ ਡਾਕਟਰ ਹਰਚਰਨ ਸਿੰਘ MD Amritsar ਤੋਂ ਜੀ, ਤੇ ਉਹ ਫਿਜ਼ੀਸ਼ੀਅਨ, ਤੇ ਉਹਨਾਂ ਨੇ ਜੀ ਆਪਣਾ doctor Sahib graduate from the Government College Amritsar in 1962 ਉੱਥੇ ਸੀਗਾ ਜੀ। He works in the NC and the specialize in the ਆਪਣਾ internal medicines, actually internal medicines ਵਿੱਚ ਸੀਗੇ ਜੀ ਉਹ। ਤੇ ਵੀ ਉਸ ਤੋਂ ਬਾਅਦ ਉਹ ਆਪਣਾ University Illinois College of Medicine in Chicago ਉੱਥੋਂ ਕੀਤੀ ਹੋਈ ਸੀ। ਤੇ ਫਿਰ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚੋਂ ਉਹਨਾਂ 1962 ਦੇ ਵਿੱਚ ਉਹਨਾਂ ਨੇ ਨਾ ਵੀ ਕੀਤੀ ਸੀ ਜੀ। ਤੇ ਉਹਨਾਂ ਦੇ ਨਾਲ ਉਹਨਾਂ ਦਾ ਲੜਕਾ ਸੀ, ਜਿਹੜਾ ਕਿ ਲੜਕਾ ਹੁਣ ਅੱਜ ਕੱਲ੍ਹ ਹੈਗਾ ਵੀ ਆਪਣਾ ਡਾਕਟਰ ਤੇਜਵੀਰ ਸਿੰਘ MD, ਉਹ ਵੀ ਹੈ ਜੀ। ਉਹ ਵੀ ਨਾਲ ਉਹਨਾਂ ਜੇ ਦੱਸਿਆ ਸੀ, ਉਹਨਾਂ ਕਹਿੰਦੇ ਵੀ ਸਾਨੂੰ ਦੱਸਿਆ ਸੀ, ਮੇਰੇ ਸਾਡੇ ਡੈਡੀ ਨੇ ਸਭ ਕੁਝ ਦੱਸਿਆ ਸੀ ਵੀ ਜਾਣੀ ਕਿ ਨਾ ਐਜ਼ ਏ ਪ੍ਰੂਫ ਐਕਚੁਅਲੀ ਮੈਂ ਗੱਲ ਕਰਨੀ ਚਾਹੁੰਦਾ ਹਾਂ। ਤੇ ਉਹ ਸੀਗਾ ਜੀ, ਤੇ ਉਹ ਹੈਗਾ ਜੀ ਬੈਲਮੌਂਟ, ਯੰਗ ਟਾਊਨ ਤੇ ਓਹਾਇਓ, ਤੇ ਉੱਥੇ ਜੇ ਰਹਿੰਦੇ ਆ। ਤੇ ਉਹਨਾਂ ਦਾ ਟੈਲੀਫੋਨ ਨੰਬਰ, ਡਾਕਟਰ ਸਾਹਿਬ ਨਾਲ ਤੁਸੀਂ ਗੱਲ ਵੀ ਕਰ ਸਕਦੇ ਹੋ, ਜੇ ਕਿਸੇ ਨੇ ਕਰਨੀ ਨਾ ਗੱਲ, ਉਹਨਾਂ ਡਾਕਟਰ ਤੇਜਵੀਰ ਸਿੰਘ ਨਾਲ ਗੱਲ ਕਰ ਸਕਦੇ। ਉਹਨਾਂ ਦਾ ਨੰਬਰ ਹੈਗਾ ਵੀ 330 480 76 7655 ਤੇ 330 480 7655। ਇਹ ਡਾਕਟਰ ਤੇਜਵੀਰ ਸਿੰਘ ਦਾ ਨੰਬਰ ਆ। ਉਹਨਾਂ ਕੋਲ ਬੰਦਾ ਕਨਫਰਮ ਵੀ ਕਰ ਸਕਦਾ। ਗੱਲ ਇਸ ਤਰ੍ਹਾਂ ਹੋਈ ਸੀ ਜੀ, ਬਾਬਾ ਜੀ ਨੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਦੋਂ ਭਾਣਾ ਵਰਤਾਉਣਾ ਸੀ ਜੀ, ਉਸ ਤੋਂ ਪਹਿਲਾਂ ਵੀ ਦੇਖੋ ਜਿਹੜੇ ਮਹਾਂਪੁਰਸ਼ ਹੁੰਦੇ ਆ ਨਾ ਜੀ, ਉਹ ਪਹਿਲਾਂ ਚੈੱਕਅਪ ਕਰਾਉਂਦੇ ਆ ਇੱਕ ਤਰ੍ਹਾਂ ਦਾ, ਵੀ ਕੋਈ ਕੱਲ੍ਹ ਨੂੰ ਸਾਡੇ ਉਂਗਲ ਨਾ ਕਰ ਸਕੇ। ਜਿਸ ਤਰ੍ਹਾਂ ਸੱਪ ਕੰਜ ਲਾਹ ਕੇ ਸੁੱਟ ਦਿੰਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਗਿਆ ਕਿੱਥੇ, ਹਾਥੀ ਦੰਦ ਤੋੜ ਦਿੰਦਾ ਇੱਦਾਂ ਹੁੰਦਾ, ਪਤਾ ਨਹੀਂ ਲੱਗਦਾ ਕਦੋਂ ਤੋੜ ਗਈ ਇਸ ਤਰ੍ਹਾਂ ਦਾ, ਹੈ ਨਾ। ਇਸ ਤਰ੍ਹਾਂ ਜਿਹੜੇ ਮਹਾਂਪੁਰਸ਼ ਹੁੰਦੇ ਆ ਨਾ, ਇਹ ਜੇ ਚੋਲਾ ਬਦਲਦੇ ਹੁੰਦੇ ਆ, ਇਹ ਇੱਕਦਮ ਚਲੇ ਜਾਂਦੇ ਆ ਸੰਸਾਰ ਤੋਂ, ਵੀ ਲੋਕ ਹੈਰਾਨ ਹੋ ਜਾਂਦੇ ਵੀ ਗੱਲ ਹੋ ਕੀ ਗਈ। ਪਰ ਆਪਣੇ ਇੱਕ ਬਹੁਤ ਵੱਡੀ ਗੱਲ ਹੈ ਜੀ, ਇਹ ਡਾਕਟਰ ਸਾਹਿਬ ਨੇ ਨਾ 2 ਘੰਟੇ ਵੀ ਪਹਿਲਾਂ ਆਏ ਸੀ ਤੇ ਮੈਂ ਇਸ ਰਿਕਾਰਡਿੰਗ ਸੁਣਾਉਣਾ ਜੀ ਉਹਨਾਂ ਦੀ।
ਤੇ 2 ਘੰਟੇ ਪਹਿਲਾਂ ਆਏ ਸੀ ਤੇ ਬਾਬਾ ਜੀ ਨੇ ਚੈੱਕਅਪ ਕੀਤਾ ਸੀ ਉਹਨਾਂ ਨੇ ਸਾਰਾ, ਤੇ ਉਹਨਾਂ ਨੇ ਕਿਹਾ ਸੀ ਵੀ ਬਾਬਾ ਜੀ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਜਾਂ ਵੀ ਹੋਰ ਆ, ਵੀ ਸਭ ਕੁਝ ਠੀਕ ਆ। ਹੁਣ ਤੁਸੀਂ ਮੈਂ ਆਪਣੀ ਵੱਡੀ ਨਾ ਹੋ ਜਾਏ ਜੀ ਇਹ ਆਡੀਓ, ਮੈਂ ਦੋ ਆਡੀਓ ਤੁਹਾਨੂੰ ਸੁਣਾਉਣੀਆਂ ਵਾ ਤੇ ਤੁਸੀਂ ਆਡੀਓ ਧਿਆਨ ਨਾਲ ਸੁਣਿਓ ਜੀ। ਇਹ ਗੱਲ ਕੀ ਨਾ ਵੀ ਸੁਣੋ ਤੇ ਫਿਰ ਮੈਂ ਉਸ ਤੋਂ ਬਾਅਦ ਦੱਸਦਾ ਜੀ। ਆਹ ਸੁਣੋ ਜੀ।
ਹਾਂਜੀ, ਮੈਂ ਨਾ ਜੀ ਤੁਹਾਡੇ ਨਾਲ ਗੱਲ ਕਰਨੀ ਸੀ ਡਾਕਟਰ ਸਾਹਿਬ। ਤੇ ਮੈਨੂੰ ਪਤਾ ਲੱਗਿਆ ਸੀ ਵੀ ਤੁਸੀਂ ਨਾ 1963 ਦੇ ਵਿੱਚ ਨਾਨਕਸਰ ਗਏ ਸੀ ਇੱਕ ਵਾਰੀ, ਤੇ
ਹਾਂ, ਗਿਆ ਸਾਂ ਜੀ ਮੈਂ।
ਤੇ ਉੱਥੇ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਤੁਹਾਡੀ ਗੱਲਬਾਤ ਹੋਈ ਸੀ ਜਾਂ ਉਹਨਾਂ ਦਾ ਤੁਸੀਂ
ਕਿੰਨੇ ਮਿੰਟ ਟਾਈਮ ਦਿਓਗੇ? ਮੈਂ ਤੁਹਾਨੂੰ ਦੱਸ ਦਿਆਂ ਸਾਰੀ।
ਹਾਂ, ਨਹੀਂ, ਨਹੀਂ, ਤੁਸੀਂ ਦੱਸੋ।
1 ਮਿੰਟ, 1 ਮਿੰਟ, 1 ਮਿੰਟ, 2 ਮਿੰਟ, 5 ਮਿੰਟ, 7 ਮਿੰਟ।
ਤੁਸੀਂ ਜੀ ਚਾਹੇ 10 ਮਿੰਟ ਲਾਓ, 15 ਮਿੰਟ ਲਾਓ, ਤੁਸੀਂ ਸਾਰੀ ਗੱਲ ਦੱਸੋ ਡਿਟੇਲ 'ਚ।
ਅੱਛਾ, ਚਲੋ ਫਿਰ ਇਸ ਤਰ੍ਹਾਂ ਹੈਗਾ, ਮੈਂ ਲੁਧਿਆਣੇ ਗਿਆ ਸਾਂ ਮੈਡੀਕਲ ਕਾਲਜ ਵਿੱਚ ਮੈਡੀਸਨ ਦਾ ਇਮਤਿਹਾਨ ਲੈਣ।
ਹਾਂਜੀ।
ਉੱਥੇ ਇਮਤਿਹਾਨ ਸੀ ਸ਼ੁੱਕਰ, ਸ਼ਨੀਚਰ ਤੇ ਸੋਮਵਾਰ।
ਹਾਂਜੀ।
ਤੇ ਜਗਰਾਉਂ ਵਿੱਚ ਮੇਰੇ ਕਲਾਸ ਫੈਲੋ ਸਨ ਡਾਕਟਰ ਕੁਲਵੰਤ ਸਿੰਘ।
ਹਾਂਜੀ।
ਉਹਨਾਂ ਦਾ ਘਰ ਹੈ ਉੱਥੇ।
ਹਾਂਜੀ, ਹਾਂਜੀ।
ਤੇ ਉੱਥੇ ਪ੍ਰੈਕਟਿਸ ਕਰਦੇ ਸਨ।
ਹਾਂ, ਹਾਂ।
ਉਹ ਮੇਰੇ ਕੋਲ ਆਏ, ਸ਼ਨੀਚਰਵਾਰ ਆਏ, ਕਹਿੰਦੇ ਐਤਵਾਰ ਇਮਤਿਹਾਨ ਹੈ। ਮੈਂ ਕਿਹਾ ਨਹੀਂ। ਕਹਿੰਦੇ ਤੁਸੀਂ ਡਰਾਈਵਰ ਤੁਹਾਡੇ ਕੋਲ ਹੈ? ਮੈਂ ਕਿਹਾ ਨਹੀਂ, ਮੈਂ ਆਪ। ਕਹਿੰਦਾ ਸਿੱਧਾ ਜਗਰਾਉਂ ਸੜਕ ਚਲੇ ਜਾਓ, ਉਹ ਜਿੱਥੇ ਲਾਈਟ ਆਉਣਗੀਆਂ ਫਿਰ ਰੁਕ ਕੇ ਲਿਖਾ ਪਿਆ ਕੋਈ ਜਾਣਾ ਬਾਜ਼ਾਰ ਵਿੱਚ।
ਅੱਛਾ।
ਮੈਂ ਗਿਆ, ਰਾਤ ਦਾ ਖਾਣਾ ਖਾਧਾ, ਮਿਲੇ, ਬੜੀ ਬੜੀ ਪਸੰਦ ਆਈ। ਕਿਉਂਕਿ ਮੇਰੇ ਨਾਲ ਹੀ ਫਸਟ ਈਅਰ ਤੋਂ ਫਾਈਨਲ ਈਅਰ ਅਸੀਂ ਇਕੱਠੇ ਸਾਂ।
ਉਹ ਅੱਛਾ ਜੀ।
ਤੇ ਉਹ ਫਿਰ ਸਵੇਰੇ ਕਹਿੰਦੇ ਹੁਣ ਤੁਹਾਨੂੰ ਨਾਨਕਸਰ ਉੱਥੇ ਲੈ ਚੱਲੇ ਹਾਂ, ਸੰਤ ਈਸ਼ਰ ਸਿੰਘ ਨੂੰ ਮਿਲਾਂਗੇ, ਦਰਸ਼ਨ ਕਰਦੇ ਹਾਂ।
ਹਾਂਜੀ।
ਤੇ ਅਸੀਂ ਉੱਥੇ ਗਏ ਤੇ ਉਹਨਾਂ ਕਿ ਜੀ ਮੇਰੇ ਦੋਸਤ ਹੈਗੇ, ਇਹ ਉੱਥੇ ਪ੍ਰੋਫੈਸਰ ਲੱਗੇ ਹੋਏ ਹੈਗੇ, ਤੇ ਇਹ ਤੁਹਾਡੇ ਕੋਲ ਕਹਿੰਦੇ ਤੁਹਾਡੇ ਮਰੀਜ਼ ਵੇਟ ਕਰ ਰਹੇ ਹੈਗੇ, ਤੁਸੀਂ ਜਾਓ ਮਰੀਜ਼ ਦੇਖ ਕੇ ਖਾਣੇ ਤੋਂ ਬਾਅਦ ਆ ਜਾਣਾ।
ਹਾਂਜੀ।
ਗਲਾ ਮੇਰਾ ਭਾਰਾ, ਤੁਸੀਂ ਸੁਣ ਰਹੇ ਠੀਕ?
ਹਾਂਜੀ, ਹਾਂਜੀ, ਸੁਣ ਰਿਹਾ ਜੀ, ਸੁਣ ਰਿਹਾ ਮੈਂ।
ਹਾਂ, ਗਲਾ ਮੇਰਾ ਭਾਰਾ ਹੈ।
ਨਹੀਂ, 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 ਠੀਕ ਹੈ ਜੀ, ਸਮਝ ਪੈ ਰਹੀ ਹੈ।
ਅੱਛਾ, ਅੱਛਾ, ਉਹ ਫਿਰ ਅਸੀਂ ਗਏ ਤੇ ਉਹਨਾਂ ਨੇ ਵਾਪਸ ਭੇਜ ਦਿੱਤਾ।
ਹਾਂਜੀ।
ਉਹਨਾਂ ਕਿਹਾ ਤੁਸੀਂ ਮਿਲਦੇ ਤਾਂ ਹੈ ਦੁਪਹਿਰੀ। ਕਹਿੰਦੇ ਡਾਕਟਰ ਸਾਹਿਬ ਜ਼ਰੂਰ ਮਿਲਾਂਗੇ।
ਹਾਂਜੀ।
ਅਸੀਂ ਫਿਰ ਕੋਈ 2-2:30 ਵਜੇ ਚਲੇ ਗਏ।
ਹਾਂ, ਹਾਂ।
ਜਿੱਥੇ ਬਾਬਾ ਜੀ ਬੈਠੇ ਸਨ ਉਸ ਕਮਰੇ, ਤੁਸੀਂ ਜਗ੍ਹਾ ਵੀ ਜਾਣਦੇ ਹੋ, ਸਾਰਾ ਸਮਝਦੇ ਹੋ?
ਹਾਂਜੀ, ਹਾਂਜੀ, ਮੈਂ ਗਿਆ ਹੋਇਆ ਜੀ ਨਾਨਕਸਰ।
ਅੱਛਾ, ਉੱਥੇ ਲੈ ਗਏ।
ਹਾਂਜੀ।
ਤੇ ਉਹ ਕਮਰਾ ਬੜਾ ਸ਼ਾਨਦਾਰ ਬਣਿਆ।
ਹਾਂਜੀ।
ਤਿੰਨ ਘੜੀਆਂ ਲੱਗੀਆਂ ਬਹੁਤ A1।
ਹਾਂਜੀ।
ਜਿਸ ਬਿਸਤਰੇ ਤੇ ਬੈਠੇ ਸਨ ਹੇਠਾਂ, ਉਹ ਸ਼ਨੀਲ ਦਾ ਕਵਰ ਸੀ।
ਅੱਛਾ ਜੀ।
ਮੈਂ ਕਿਹਾ ਵੀ ਮੈਂ ਤਾਂ ਫਸ ਗਿਆ, ਮੈਂ ਤਾਂ ਸੰਤਾਂ ਨੂੰ ਮਿਲਣ ਆਇਆ, ਇੱਕ ਸੰਤ ਥੋੜ੍ਹੀ ਹੈਗੇ।
ਹਾਂਜੀ ਹਾਂਜੀ।
ਇਹ ਮੇਰੇ ਮਨ ਚ ਸੀ।
ਹਾਂਜੀ।
ਜਿੱਥੇ ਬਾਬਾ ਜੀ ਸਨ ਤੇ ਉੱਥੇ ਗੁਰੂ ਨਾਨਕ ਸਾਹਿਬ ਦੀ ਪੇਂਟਿੰਗ ਜਿਹੜੇ ਵੱਡੇ ਬਾਬਾ ਜੀ ਨੇ ਕਰਾਈ ਸੀ, ਜਿਹਦੇ ਪੈਰ ਤੇ ਪਲਮ ਪਲਮ ਨਜ਼ਰ ਆਉਂਦਾ ਪੈਰ ਦਾ।
ਹਾਂਜੀ ਹਾਂਜੀ, ਮੈਨੂੰ ਪਤਾ ਜੀ।
ਉਹ ਮੈਂ ਦਰਸ਼ਨ ਕੀਤਾ।
ਠੀਕ ਹੈ ਜੀ।
ਅੱਛਾ, ਤੇ ਕਹਿਣ ਲੱਗੇ ਡਾਕਟਰ ਕੁਲਵੰਤ ਸਿੰਘ ਵੀ ਤੁਹਾਨੂੰ ਦੇਖਣ, ਕਹਿੰਦੇ ਤੁਹਾਡੇ ਨਾਲ ਮਰਜ਼ੀ ਦੇਖ ਲੈਣ ਜਾਂ ਦੇਖਣ, ਮੈਨੂੰ ਕੋਈ ਤਕਲੀਫ ਹੈ ਨਹੀਂ ਕੋਈ ਖਾਸ।
ਹਾਂਜੀ।
ਚਲੋ ਮੈਂ ਦੇਖਿਆ ਨਾ, ਪਲਸ ਦੇਖੀ, ਸਟ੍ਰੈਸ ਹੋ ਹਾਰਟ ਦੇਖਿਆ, ਰਿਫਲੈਕਸ਼ਨ ਦੇਖੇ, ਬਲੱਡ ਪ੍ਰੈਸ਼ਰ ਆ।
ਹਾਂਜੀ। ਹਾਂ ਹਾਂ।
ਮੈਂ ਉਹਨਾਂ ਨੂੰ ਕਿਹਾ ਜੀ ਕਿ ਮੇਰੇ ਕੋਲ ਸਮਾਨ ਤਾਂ ਇੱਥੇ ਹੈ ਨਹੀਂ,
ਹੁਣ ਜਿੱਥੇ ਡਾਕਟਰ ਸਾਹਿਬ ਦੱਸ ਰਹੇ ਆ ਜੀ, ਮੈਂ ਬਾਬਾ ਜੀ ਚੈੱਕ ਕੀਤਾ, ਬਾਬਾ ਜੀ ਦਿਲ ਚੈੱਕ ਕੀਤਾ, ਸਾਰਾ ਹੋਰ ਚੈੱਕ ਕੀਤਾ। ਮੈਂ ਦੱਸਿਆ ਉਹਨਾਂ ਨੂੰ ਤੁਹਾਨੂੰ ਕੋਈ ਤਕਲੀਫ ਨਹੀਂ ਹੈਗੀ। ਡਾਕਟਰ ਸਾਹਿਬ ਦੱਸ ਰਹੇ ਆ ਵੀ ਉਹ ਸਰ ਦੱਸ ਰਹੇ ਵੀ 2-2:30 ਵਜੇ ਚਲੇ ਗਏ ਸੀ, 4, 4:30 ਵਜੇ ਤੱਕ ਉੱਥੇ ਸੀ। ਬਾਬਾ ਜੀ 7 ਵਜੇ ਭਾਣਾ ਵਰਤਾਦਾ ਸੀ। ਹੋਰ ਤੁਸੀਂ ਸੁਣੋ ਜੀ।
ਤੁਸੀਂ ਜਦੋਂ ਅੰਮ੍ਰਿਤਸਰ ਆਓਗੇ 15-20 ਦਿਨਾਂ ਨੂੰ, ਮੈਂ ਤੁਹਾਨੂੰ ਡਿਟੇਲ ਦੇਖਾਂਗਾ ਤੇ ਸਾਰੀ ਇਨਵੈਸਟੀਗੇਸ਼ਨ ਕਰਾਂਗਾ।
ਹਾਂਜੀ।
ਕਹਿੰਦਾ ਮੈਂ ਆ ਨਹੀਂ ਸਕਣ ਲੱਗਾ, ਤੁਹਾਨੂੰ ਬਾਅਦ ਵਿੱਚ ਮੈਂ ਦੱਸਾਂ।
ਹਾਂਜੀ।
ਫਿਰ ਹੋਰ ਇੱਧਰ ਉੱਧਰ ਗੱਲਾਂ ਇਹ ਕਹਿਣ ਲੱਗੇ ਜਿੱਥੇ ਕਹਿੰਦੇ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਡਾਕਟਰ ਤੁਸੀਂ? ਮੈਂ ਕਿਹਾ ਹਾਂਜੀ।
ਹਾਂਜੀ।
ਕਹਿੰਦੇ ਇੱਕ ਮੇਰਾ ਸੁਨੇਹਾ ਦੇ ਦੇਣਾ।
ਹਾਂਜੀ।
ਮੈਂ ਕਿਹਾ ਹੁਕਮ ਕਰੋ। ਕਹਿੰਦਾ ਉਹਨੂੰ ਕਹਿ ਦੇਣਾ ਤੁਹਾਡੀ ਬੇੜੀ ਪਾਪ ਦੀ ਡੁੱਬ ਚਲੀ ਜੇ,
ਅੱਛਾ।
ਤਿਆਰੀ ਬੱਚਿਆਂ ਤੇ ਛੱਡ ਦਿਓ, ਮੁੱਖ ਮੰਤਰੀ ਤੋਂ ਹਟ ਜਾਓ, ਜੇ ਡੁੱਬ ਜਾਏਗੀ ਬੇੜੀ।
ਹਾਂਜੀ।
ਪਤਾ ਅੱਛਾ ਸ਼ਾਮ ਨੂੰ ਫਿਰ
ਉਹ ਕਹਿੰਦੇ ਆ ਜੀ, ਕਹਿੰਦੇ ਵੀ ਮੈਂ ਕਹਿੰਦੇ ਵੀ ਇੱਥੇ ਬਾਬਾ ਜੀ ਚੈੱਕ ਕੀਤਾ, ਬਾਬਾ ਜੀ ਕਹਿੰਦੇ ਅਸੀਂ ਦੂਰ ਚਲੇ ਜਾਣਾ ਹੁਣ। ਮੈਂ ਕਿਹਾ ਅੰਮ੍ਰਿਤਸਰ ਆਓ ਬਾਬਾ ਜੀ, ਤੁਹਾਨੂੰ ਮੈਂ ਚੈੱਕ ਕਰਾਂਗੇ। ਬਾਬਾ ਜੀ ਕਹਿੰਦੇ ਨਹੀਂ, ਅਸੀਂ ਦੂਰ ਚਲੇ ਜਾਣਾ ਹੁਣ, ਵੀ ਅਸੀਂ ਵੀ ਆ ਨਹੀਂ ਸਕਦੇ, ਅਸੀਂ ਚਲੇ ਜਾਣਾ ਇੱਥੋਂ, ਹਨਾ। ਤੇ ਬਾਬਾ ਜੀ ਕਹਿੰਦੇ ਜੇ ਤੁਸੀਂ ਗਏ ਤੇ ਪ੍ਰਤਾਪ ਸਿੰਘ ਕੈਰੋਂ ਨੂੰ ਸੁਨੇਹਾ ਭੇਜ ਦਿਓ, ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੂੰ ਦੱਸ ਦਿਓ ਵੀ ਉਹਦੇ ਪਾਪਾਂ ਦੀ ਬੇੜੀ ਡੁੱਬ ਚੱਲੀ ਆ, ਪਾਪਾਂ ਦੀ ਬੇੜੀ ਡੁੱਬ ਚੱਲੀ ਆ, ਉਹਦਾ ਕੋਈ ਇਲਾਜ ਕਰੇ। ਚਲੋ ਜੀ ਗਾਂਹ।
ਸ਼ਾਮ ਆ ਗਈ।
ਹਾਂਜੀ।
ਤੇ ਉਹ ਫਿਰ ਜਿਹਨਾਂ ਕੋਲ ਮੈਂ ਠਹਿਰਿਆ ਸੀ ਲੁਧਿਆਣੇ, ਉਹ ਮੇਰੇ ਸੱਕੇ ਭਾਈ ਸਨ, ਐਡਵੋਕੇਟ ਸਨ ਸਰਦਾਰ ਮਹਿੰਦਰ ਸਿੰਘ।
ਹਾਂਜੀ।
ਉਹ ਉਹਨਾਂ ਦੀ ਸਰਦਾਰਨੀ, ਉਹ ਵੀ ਆ ਗਿਆ। ਵੈਸੇ ਬਾਬਾ ਜੀ ਆਪਣੇ ਕਮਰੇ ਕਿਸੇ ਜ਼ਨਾਨੀ ਨੂੰ ਨਹੀਂ ਆਉਣ ਦਿੰਦੇ। ਉਹਨਾਂ ਨੇ ਕਿਹਾ ਵੀ ਡਾਕਟਰ ਸਾਹਿਬ ਦੇ ਜਿਹੜੇ ਵੀਰ ਹੈਗੇ ਤੇ ਉਹਨਾਂ ਦੀ ਪਤਨੀ ਹੈਗੀ, ਉਹ ਵੀ ਆ ਬੈਠੇ।
ਹਾਂਜੀ।
ਉਸ ਤੋਂ ਬਾਅਦ ਫਿਰ ਉਹਨਾਂ ਦਾ ਅਸੀਂ ਉਹ ਦਰਸ਼ਨ ਕਰਕੇ ਆ ਗਏ।
ਹਾਂਜੀ।
ਕੋਈ 5 ਵਜੇ ਅਸੀਂ ਚੱਲੇ ਤੇ ਕੋਈ 6 ਵਜੇ ਆ ਗਏ ਘਰ।
ਹਾਂਜੀ।
ਉੱਥੇ ਖਾਣਾ ਖਾ ਰਹੇ ਸਨ ਤੇ ਮੈਂ ਜਗਰਾਉਂ ਵਾਸਤੇ ਸਪੈਸ਼ਲ ਬੱਸਾਂ ਨਾਨਕਸਰ, ਨਾਨਕਸਰ ਸਪੈਸ਼ਲ ਬੱਸਾਂ।
ਹਾਂਜੀ।
ਮੇਰਾ ਬ੍ਰਦਰ ਕਹਿਣ ਲੱਗਾ, ਪੁੱਛਾਂ ਕੀ?
ਹਾਂਜੀ।
ਉਹ ਕਹਿਣ ਲੱਗੇ, ਜਿੱਥੇ ਸੰਤਾਂ ਕੋਲ ਗਿਆ ਸਾਨੂੰ ਚੜ੍ਹਾਈ ਕਰ ਗਿਆ।
ਅੱਛਾ।
ਅਸੀਂ ਪਹੁੰਚੇ, ਅਸੀਂ ਆਏ ਹਾਂ ਤੇ ਉੱਥੇ ਕਥਾ ਕੀਤੀ ਉਹਨਾਂ ਨੇ। ਕਥਾ ਕਰਕੇ ਉਹ ਲੇਟ ਜਾਂਦੇ ਸਨ।
ਹਾਂਜੀ, ਹਾਂਜੀ।
ਲੇਟ ਕੇ ਫਿਰ ਦੁੱਧ ਗਰਮ ਗਲਾਸ ਹੁੰਦਾ ਸੀ।
ਹਾਂਜੀ।
ਉਹਨੇ ਉੱਤੇ ਸੇਵਾਦਾਰ ਨੇ ਉਹਨਾਂ ਪੈਰ ਘੁੱਟੇ ਕੱਟੇ, ਬਈ ਉੱਠ ਬੈਠ। ਤੇ ਨਹੀਂ ਉੱਠੇ ਤਾਂ ਬੋਲੇ, ਬਾਬਾ ਜੀ ਦੁੱਧ ਨਹੀਂ ਬੋਲੇ, ਤੇ ਉਹ ਘਬਰਾ ਕੇ ਨਾ ਬੁਲਾਇਆ, ਤੇ ਉਹ ਸੱਚਖੰਡ ਜਾ ਚੁੱਕੇ ਸਨ।
ਅੱਛਾ।
ਉਹ ਕਹਿੰਦੇ ਵੀ ਅਸੀਂ 6 ਕੁ ਵਜੇ ਘਰੇ ਪਹੁੰਚੇ ਹਾਂ ਜੀ, 6 ਵਜੇ ਅੰਮ੍ਰਿਤਸਰ ਪਹੁੰਚੇ ਹਾਂ ਨਾਨਕਸਰੋਂ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਜਦੋਂ ਬੱਸਾਂ ਜਾਣ ਲੱਗ ਗਈਆਂ, ਹੋਰ ਰੇਡੀਓ ਤੇ ਆ ਗਏ, ਸਾਰਾ ਹੋ ਗਿਆ ਵੀ ਬਾਬਾ ਜੀ ਨਾਨਕਸਰ ਵਾਲੇ ਵੀ ਦਰਗਾਹ ਨੂੰ ਚਲੇ ਗਏ, ਚੜ੍ਹਾਈ ਕਰ ਗਏ। ਇਹ ਕਹਿੰਦੇ ਅਸੀਂ ਹੈਰਾਨ ਹੋ ਗਏ ਸੁਣ ਕੇ, ਬਾਬੇ ਸਾਨੂੰ ਦੱਸ ਗਏ ਸੀ, ਹੁਣ ਗਾਹਾਂ ਸੁਣੋ।
ਜਾ ਚੁੱਕੇ ਸਨ।
ਹਾਂਜੀ, ਹਾਂਜੀ।
ਤਾਂ ਮੇਰੇ ਨਾਲ ਇਹ ਗੱਲ ਹੋਈ ਕਿ ਮੈਂ ਨਹੀਂ ਆ ਸਕਾਂਗਾ 15 ਦਿਨ ਤੱਕ, ਮੈਂ ਚਲਾ ਜਾਣਾ, ਕਿਤੇ ਦੂਰ ਚਲਾ ਜਾਣਾ।
ਮੈਂ ਚਲੇ ਜਾਣਾ, ਕਿਤੇ ਦੂਰ ਚਲੇ ਜਾਣਾ।
ਅੱਛਾ, ਅੱਛਾ।
ਨਾਲ ਕਿਹਾ ਤੇ ਮੈਂ ਜਿਸ ਤਰ੍ਹਾਂ ਆਇਆ ਤੇ ਮੈਂ ਡਰਾਈਵ ਕਰ ਰਿਹਾ ਸਾਂ ਤੇ ਉੱਥੇ ਜਦ ਫਿਲੌਰ ਹੈਗਾ, ਫਿਲੌਰ ਦੇ ਦਰਿਆ ਕ੍ਰਾਸ ਕੀਤਾ, ਉੱਥੇ ਇੰਸਪੈਕਟਰ ਪੁਲਿਸ ਖੜਾ ਸੀ, ਉਹਨਾਂ ਨੇ ਰੋਕ ਲਿਆ।
ਹਾਂਜੀ।
ਕਹਿਣ ਲੱਗਾ, ਜੀ ਤੁਹਾਨੂੰ ਸਾਡੇ ਜਿਹੜੇ ਹੈਗੇ ਨਾ DIG ਸਾਹਿਬ, ਉਹ ਯਾਦ ਕਰਦਾ।
ਹਾਂਜੀ।
ਮੈਂ ਅੰਦਰ ਗਿਆ, ਉਹਨਾਂ ਨੇ ਚਾਹ ਪਾਣੀ ਰੱਖਿਆ, ਚਾਹ ਪਿਲਾਈ, ਕਹਿੰਦਾ ਮੈਨੂੰ ਗੰਠੀਆ ਹੈਗਾ, ਮੈਂ ਨਮਸਕਾਰ ਦਿੱਤਾ।
ਹਾਂਜੀ।
ਫਿਰ ਮੈਂ ਡਰਾਈਵ ਕਰਕੇ ਮੈਂ ਆਇਆ, ਤੇ ਮੈਂ ਜਿਸ ਆਪਣੇ ਘਰ ਐਂਟਰ ਹੋਇਆ, ਤੇ ਘਰ ਐਂਟਰ ਹੋਇਆ ਤੇ ਮੇਰੀ ਉਹ ਬੈਠੀ ਕੈਰੋਂ ਸਾਹਿਬ ਦੀ ਭੈਣ ਬੈਠੀ।
ਹਾਂਜੀ।
ਤੇ ਮੈਂ ਪ੍ਰਤਾਪ ਸਿੰਘ ਦੀ ਭੈਣ ਬੈਠੀ ਮੇਰੇ ਘਰ।
ਹਾਂਜੀ।
ਉਹਨੇ ਮੈਂ ਕਿਹਾ, ਮੈਂ ਦੇਖਣਾ ਮੇਰੇ ਕੋਲ। ਅੱਛਾ, ਕਹਿਣ ਲੱਗੀ, ਤੁਸੀਂ ਥੱਕੇ ਲੱਗਦੇ ਹੋ, ਚਾਹ ਪਾਣੀ ਮੈਂ ਭਰਜਾਈ ਜੀ ਨੂੰ ਬੁਲਾਉਂਦੀ ਹਾਂ। ਮੈਂ ਕਿਹਾ, ਚਾਹ ਤਾਂ ਮੈਂ ਰਸਤੇ ਪੀ ਕੇ ਆਇਆ, ਮੈਂ ਵੈਸੇ ਥੱਕਿਆ ਥੱਕਿਆ।
ਹਾਂ।
ਫਿਰ ਉਹ ਘੰਟਾ ਡੇਢ ਬੈਠੀ, ਲੈ ਕੇ ਉਹਨਾਂ ਬਾਬਾ ਜੀ ਨੇ ਕਿਹਾ ਸੀ ਵੀ ਅਸੀਂ ਚਲੇ ਜਾਣਾ, ਬਹੁਤ ਦੂਰ ਚਲੇ ਜਾਣਾ।
ਦੂਰ ਚਲੇ ਜਾਣਾ।
ਇੱਕ ਅਸੀਂ ਕੈਰੋਂ ਸਾਹਿਬ ਨੂੰ ਮੈਂ ਨਹੀਂ ਕਿਹਾ ਵੀ ਬੇੜੀ ਡੁੱਬਣ ਵਾਲੀ ਹੈਗੀ।
ਹਾਂਜੀ, ਹਾਂਜੀ।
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 ਮੈਂ ਉਹਨੂੰ ਕਿਹਾ ਵੀ ਉਹਨੂੰ ਕਹਿ ਦੇ ਬਈ ਹੁਣ ਟਾਈਮ ਆ ਗਿਆ, ਤੁਸੀਂ ਕੋਈ ਸਮੇਂ ਵਾਸਤੇ ਇੱਕ ਪਾਸੇ ਹੋ ਜਾਓ ਪੋਲਿਟਿਕਸ।
ਹਾਂਜੀ, ਹਾਂਜੀ।
ਮੈਂ ਉਹਨੂੰ ਇਹ ਕਿਹਾ।
ਹਾਂ, ਹਾਂ।
ਫਿਰ ਮੈਂ 10-15 ਦਿਨ ਬਾਅਦ ਕੋਈ ਪੇਸ਼ੈਂਟ ਦੇਖਣ ਗਿਆ ਸਾਂ। ਮੁਕਤੀ ਘਰ ਦੇ ਨੇੜੇ ਲੇਬਰ ਆਫਿਸ ਦੇ ਨਾਲ ਹੋਏ ਸਨ ਇੰਡਸਟਰੀਅਲ ਸਨ। ਉੱਥੋਂ ਮੈਂ ਦੇਖਿਆ ਸਟੇਸ਼ਨ ਖੈਰ ਜ਼ਮੀਨਾਂ, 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 ਜ਼ਮੀਨਾਂ। ਸਾਡੀ ਕੈਰੋਂ ਦਾਗੀ। ਪ੍ਰਤਾਪ ਸਿੰਘ ਕੈਰੋਂ ਦਾਗੀ, ਕੋਈ ਇਨਕੁਆਇਰੀ ਚੱਲਦੀ ਪਈ ਹੋਣੀ ਹੈ।
ਹਾਂਜੀ, ਹਾਂਜੀ।
ਉਹਦੇ ਦਾਗੀ ਹੋ ਗਿਆ, ਅਸਤੀਫਾ ਦੇ ਦਿੱਤਾ।
ਇਹਦੇ ਵਿੱਚ ਨਾ ਜੀ ਆਪ ਦੱਸਦੇ ਆ ਜੀ, ਕਹਿੰਦੇ ਕੈਰੋਂ ਕੋਲ ਮੈਂ ਕਹਿੰਦੇ ਬਾਬਾ ਜੀ ਨੇ ਕਿਹਾ ਸੀ ਉਹਨੂੰ, ਕਹਿੰਦੇ ਕੈਰੋਂ ਨੂੰ ਕਹਿ ਦਿਓ ਵੀ ਉਹਦੀ ਪਾਪਾਂ ਦੀ ਬੇੜੀ ਡੁੱਬ ਚੱਲੀ ਆ। ਬਾਬਾ ਜੀ ਨੇ 7 ਅਕਤੂਬਰ ਨੂੰ ਭਾਣਾ ਵਰਤਾਇਆ ਜੀ 63 ਚ। ਉਦੋਂ ਮੇਰੇ ਖਿਆਲ ਸਾਲ ਦੇ ਵਿੱਚ ਵਿੱਚ ਇੱਕ ਪ੍ਰਤਾਪ ਸਿੰਘ ਕੈਰੋਂ ਵੀ ਚਲਿਆ ਗਿਆ ਸੀ, ਉਹੀ ਬਚਨ ਸੱਚ ਹੋਏ, ਪ੍ਰਤਾਪ ਸਿੰਘ ਕੈਰੋਂ ਵੀ ਚਲਿਆ ਗਿਆ ਸੀ, ਉਹਦੇ ਗੋਲੀਆਂ ਮਾਰ ਕੇ ਉਹਨੂੰ ਮਾਰਤਾ ਸੀਗਾ। ਇਹਦੇ ਵਿੱਚ ਅਖੀਰ ਤੇ ਸੁਣਿਆ ਜੀ, 2 ਕੁ ਮਿੰਟ ਦਾ ਚਾਉਣੀ ਆ, ਉਹ ਵਿੱਚ ਦੱਸਦਾ, ਉੱਥੋਂ ਸਾਡੀ ਲਾਈਨ ਡਿਸਕਨੈਕਟ ਹੋ ਗਈ ਸੀ। ਉਹ 'ਚ ਦੱਸ ਰਿਹਾ ਵੀ ਹੁਕਮਨਾਮਾ ਆਇਆ ਸੀ ਅੱਜ, ਹੁਕਮਨਾਮਾ ਆਇਆ ਸੀ ਜਦੋਂ ਵੱਡੇ ਬਾਬਾ ਜੀ ਨੇ ਭਾਣਾ ਵਰਤਾਇਆ, ਬਾਬਾ ਨੰਦ ਸਿੰਘ ਜੀ, ਉਦੋਂ ਹੁਕਮਨਾਮਾ ਆਇਆ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਤੇ ਉਹ ਦੱਸ ਰਿਹਾ ਵੀ ਕਿ ਜਦੋਂ ਡਿਸਕਨੈਕਟ ਹੁੰਦੀ ਆ ਲਾਈਨ, ਉਹ ਕਹਿੰਦੇ ਵੀ ਬਾਬਾ ਜੀ ਨੇ ਕਹਿੰਦੇ ਹੁਕਮਨਾਮਾ ਸਾਨੂੰ ਅੱਜ ਆਇਆ ਸੀ, ਹਨਾ, ਤੇ ਅਸੀਂ ਵੀ ਕਹਿੰਦੇ ਉਸ ਕਰ ਉਹਦੀ ਉਡੀਕ 'ਚ ਬੈਠੇ ਆ, ਜਦੋਂ ਉਹਦਾ ਹੁਕਮ ਆ ਗਿਆ ਚਲੇ ਜਾਣਾ। ਆਹ ਸੁਣੋ ਜੀ ਗੱਲ।
ਸੋ ਉਹ ਫਿਰ ਹੋ ਗਿਆ, ਫਿਰ ਪ੍ਰਤਾਪ ਸਿੰਘ ਕੈਰੋਂ ਉੱਥੋਂ ਮੇਰੇ ਉੱਥੋਂ ਤਰਨ ਤਾਰਨ ਗਿਆ। ਹਾਂਜੀ। ਕੋਈ ਕੰਮ ਹੋਣਾ ਉੱਥੇ ਕਿਸੇ ਨੇ ਟੀਕਾ ਲਗਾਇਆ ਤੇ ਉਹ ਬੇਹੋਸ਼ ਹੋ ਗਿਆ। He was dying. ਤੇ ਮੈਂ ਐਸਪੀ ਦਾ ਤੇ ਡੀਸੀ ਦਾ ਜਿੱਥੇ ਫੈਮਿਲੀ ਵਾਰਡ ਤੁਸੀਂ ਪਹੁੰਚੋ, ਫੌਰਨ ਪਹੁੰਚੋ।
ਹਾਂਜੀ।
ਤੇ ਫੈਮਿਲੀ ਵਾਰਡ ਵਿੱਚ ਉਹਨਾਂ ਦੀ ਬਾਡੀ ਸਮਝੋ ਵੀ ਆਲਮੋਸਟ ਡਾਈਂਗ। ਉਹਨਾਂ ਦਾ ਡਰਾਈਵਰ ਸੀ, ਮੈਂ ਤੇ ਸੜਕ ਤੇ ਸਵੀਪਰ ਸੀ, ਸਫਾਈ ਕਰਦਾ ਪਿਆ। ਅਸੀਂ ਤਿੰਨਾਂ ਚੁੱਕ ਕੇ ਇੱਕ ਨੰਬਰ ਦੇ ਕਮਰੇ 'ਚ, ਫੈਮਿਲੀ ਵਾਰਡ ਦੇਖ ਰਹੇ ਤੁਸੀਂ?
ਹਾਂ, ਹਾਂ।
ਇੱਕ ਨੰਬਰ ਦੇ ਕਮਰੇ 'ਚ ਮੇਰਾ ਪੇਸ਼ੈਂਟ ਸੀ, ਉਹਦਾ ਨਾਂ ਸੀ ਜਵਾਹਰ ਸਿੰਘ ਬੁੱਧ, ਜਿਹੜੇ ਗੁਰੂ ਰਾਮਦਾਸ ਸਰਾਂ ਬਣਾਈ ਸੀ, ਬਣਾਈ ਸੀ।
ਹਾਂਜੀ।
ਆਪ ਦੀ ਬੇੜੀ ਡੁੱਬ ਚਲੀ ਤੇ ਛੱਡ ਦੇ, ਉਹਨਾਂ ਨੇ ਛੱਡੀ ਸਹੀ।
ਨਹੀਂ, ਬਾਬਾ ਜੀ ਨੇ ਸੁਣਿਆ ਸੀ, ਕਹਿੰਦੇ ਤੁਸੀਂ ਸਾਨੂੰ ਇਹ ਵੀ ਬਚਨ ਕੀਤੇ ਸੀ ਵੀ ਹੁਕਮਨਾਮਾ ਗਿਆ ਸੀ, ਹੁਕਮਨਾਮਾ ਇਸ ਤਰ੍ਹਾਂ ਦਾ ਆਇਆ ਵਾ ਵੀ ਸਾਡੀ ਤਾਂ ਤਿਆਰੀ ਹੈ।
ਹਾਂ, ਹਾਂ, ਹਾਂ।
ਦੇਖੋ ਜੀ, ਇੱਥੇ ਲਾਈਨ ਕੱਟੀ ਗਈ। ਉਹ ਕਹਿੰਦੇ ਵੀ ਹੁਕਮਨਾਮਾ ਆਇਆ ਸੀ, ਹਾਂ, ਉਹ ਕਹਿੰਦੇ ਹਾਂ, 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 ਹਾਂ। ਫਿਰ ਹੁਕਮਨਾਮਾ ਵੀ ਬਜ਼ੁਰਗ ਆ ਨਾ ਵਿਚਾਰੇ, ਉਹ ਕਹਿੰਦੇ ਵੀ ਇਹ ਜਿਹੜਾ ਇੰਡੀਆ ਦਾ Prime Minister ਸੀ ਆਪਣਾ ਜੀ, ਜਵਾਹਰ ਲਾਲ ਨਹਿਰੂ, ਉਹਦੇ personal assistant ਵੀ ਰਹੇ ਆ। ਜਦੋਂ ਕਦੇ ਜਵਾਹਰ ਲਾਲ ਨਹਿਰੂ ਬਾਹਰ ਜਾਂਦਾ ਸੀ ਕਿਸੇ ਕੰਟਰੀ 'ਚ, ਇਹ ਨਾਲ ਜਾਂਦੇ ਡਾਕਟਰ ਸਾਹਿਬ, ਵੱਡੇ ਡਾਕਟਰ ਸੀ। ਬਾਬਾ ਜੀ ਨੂੰ ਚੈੱਕ ਕੀਤਾ ਸੀ, ਕੋਈ ਬਿਮਾਰੀ ਬਾਬਾ ਜੀ ਕੋਈ ਨਿਕਲੀ ਸੀ, ਕੁਛ ਨਹੀਂ। ਬਾਬਾ ਜੀ ਕਹਿੰਦੇ ਹੁਕਮਨਾਮਾ ਆਇਆ ਸੀ, ਆਹ ਦੇਖੋ ਕੀ ਤੇ ਕਹਿ ਰਹੇ ਆ, ਕਹਿੰਦੇ ਹਾਂ ਹਾਂ ਹੁਕਮਨਾਮਾ ਆਇਆ ਸੀ। ਫਿਰ ਕਹਿੰਦੇ ਅਸੀਂ ਚਲੇ ਜਾਣਾ, ਕਹਿੰਦੇ ਸਾਨੂੰ ਵੀ ਹੁਕਮਨਾਮਾ ਆਇਆ, ਸਿਰਫ ਉਹਦੇ ਉਡੀਕ 'ਚ ਬੈਠੇ ਸੀ, ਜਦੋਂ ਉਹਨਾਂ ਕਹਿੰਦਾ ਅਸੀਂ ਚਲੇ ਜਾਣਾ। ਦੇਖੋ ਜਿਵੇਂ ਚਾਦਰ ਐਸੇ ਲਾਹ ਕੇ ਨਾ ਆਪਾਂ ਰੱਖ ਦਿੰਦੇ, ਦੂਜੀ ਵਾਰ ਨੇ, ਉਹੀ ਗੱਲ ਹੋਈ ਆ, ਬਾਬਾ ਜੀ ਭਾਣਾ ਵਰਤਾਉਣ ਵਿੱਚ ਚਲੇ ਗਏ। ਹੁਣ ਦੂਜੇ ਜੀ ਉਹਨਾਂ ਦਾ ਲੜਕਾ ਜਿਹੜਾ ਵਾ, ਜੇ MD ਆ, ਡਾਕਟਰ ਤੇਜਵੀਰ ਸਿੰਘ, ਇੱਥੇ ਆਪਣਾ ਅਮਰੀਕਾ ਦੇ ਵਿੱਚ, ਓਹਾਇਓ ਸਟੇਟ ਦੇ ਵਿੱਚ ਡਾਕਟਰ ਆ, ਤੇ ਉਹਨਾਂ ਦਾ ਵੀ ਨੰਬਰ ਵੀ ਮੈਂ ਦਿੱਤਾ ਸੀ, 330 480 7655, ਉਹਨਾਂ ਦੇ ਕਰਕੇ ਗੱਲ ਕਰ ਸਕਦੇ। ਹੁਣ ਉਹਨਾਂ ਦੀ ਕਾਲ ਮੇਰੇ ਨਾਲ ਹੋਈ ਸੀ ਗੱਲ, ਮੈਂ ਸਮਝਦਾ ਸੀ ਕਿ ਉਹ ਨਾਲ ਸੀ ਬਾਬਾ ਜੀ ਦੇ, ਤੇ ਉਹ ਕਹਿੰਦੇ ਵੀ ਅਸੀਂ ਮੇਰੇ ਪਿਤਾ ਜੀ ਨੇ ਦੱਸੀ ਸੀ ਗੱਲ, ਉਹ ਡਾਕਟਰ ਸਾਹਿਬ ਨੂੰ ਮੈਂ ਗੱਲ ਕਰਦਾ, ਮੈਂ ਕਰਦਾ ਇਹ ਗੱਲ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇਹੀ ਪੁੱਛਣਾ ਸੀ ਵੀ ਜਦੋਂ ਤੁਸੀਂ ਬਾਬਾ ਜੀ ਕੋਲ ਗਏ ਸੀ 1963 ਸੰਨ ਦੇ ਵਿੱਚ, 1963 ਦੇ ਵਿੱਚ ਗਏ ਸੀ, ਹੈ ਨਾ?
ਮੈਂ ਨਹੀਂ ਸੀ ਗਿਆ ਜੀ ਬਿਲਕੁਲ, ਮੇਰੇ ਫਾਦਰ ਗਏ ਸੀ, ਉਹਨਾਂ ਨੇ ਆ ਕੇ ਗੱਲ ਸੁਣਾਈ ਸੀ ਸਾਨੂੰ ਸਾਰੀ।
ਕੀ ਹਾਂਜੀ।
ਮੈਂ ਉਦੋਂ, I was at that time 8 years old.
ਹਾਂ, ਮੈਂ ਵੀ ਆਖਿਆ ਸੀ, ਸਾਨੂੰ ਉਮਰ ਦਾ ਮੈਨੂੰ ਲੱਗਦਾ ਸੀ ਫਰਕ ਪੈਂਦਾ ਹੈ। ਹਾਂਜੀ, ਤੇ
ਮੈਂ ਉਹਨਾਂ ਦੀ ਸਾਰੀ ਗੱਲ ਨੂੰ ਬੜੇ ਧਿਆਨ ਨਾਲ ਸੁਣਦਾ ਸੀ, ਕਿਉਂਕਿ ਬੜੇ ਲਾਇਕ ਸੀਗੇ ਤੇ ਬੜੇ ਨੇਕ ਸੀ, ਗੁਰਮੁਖ ਸੀ।
ਹਾਂਜੀ।
ਤੇ ਉਹਨਾਂ ਦੀ ਗੱਲ ਮੈਂ ਇਹ ਸੁਣੀ ਸੀ ਵੀ ਉਹ ਦਰਸ਼ਨ ਕਰਕੇ ਆਏ ਸੀ ਉੱਥੇ ਸੰਤਾਂ ਦੇ, ਤੇ ਉਹ ਕਹਿਣ ਲੱਗੇ ਵੀ ਹੁਣ ਸਾਡਾ ਸਮਾਂ ਆ ਗਿਆ ਜਾਣ ਦਾ।
ਹਾਂਜੀ, ਉਹ ਜਲੰਧਰ ਹੀ।
I have very clear memories of my father telling us ਕਿ ਜੀ ਉਹ ਗਏ ਸੀ ਉੱਥੇ, ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਦੱਸਾਂ, ਤੁਹਾਨੂੰ ਕੋਈ ਤਕਲੀਫ ਨਹੀਂ ਹੈ, ਕੋਈ ਬਿਮਾਰੀ ਨਹੀਂ ਹੈ।
ਅੱਛਾ।
ਕੁਛ ਉਹਨਾਂ ਨੇ ਕਿਹਾ, ਡਾਕਟਰ ਸਾਹਿਬ, ਨਹੀਂ, ਹੁਣ ਸਾਡਾ ਸਮਾਂ ਆ ਗਿਆ, ਬਸ ਹੁਣ ਅਸੀਂ ਚਲੇ ਜਾਣਾ ਹੈ।
ਅੱਛਾ, ਐਗਜ਼ਾਮਿਨ ਕੀਤਾ ਸੀ ਜੀ ਤੁਹਾਡੇ ਪਿਤਾ ਜੀ ਨੇ, ਬਾਬਾ ਜੀ ਨੇ?
This is what I have heard.
ਠੀਕ ਹੈ ਜੀ, ਠੀਕ ਹੈ ਜੀ। ਤੇ
ਉਹਨਾਂ ਨੇ ਕਿਹਾ ਕਿ ਤੁਸੀਂ ਬਿਲਕੁਲ ਠੀਕ ਹੋ, ਰਾਜੀ ਖੁਸ਼ੀ ਹੋ। ਉਹ ਕਹਿੰਦੇ, ਨਹੀਂ, ਹੁਣ ਸਾਡਾ ਸਮਾਂ ਆ ਗਿਆ।
ਅੱਛਾ, ਉਦੋਂ 2-3 ਘੰਟੇ ਬਾਅਦ ਹੀ ਹੋ ਗਿਆ ਜੀ, ਉਹ ਪਤਾ ਲੱਗ ਗਿਆ ਜੀ।
ਡੈਡੀ ਤੋਂ ਸੁਣਾ ਕੇ ਸਾਨੂੰ ਸੁਣਾਉਂਦੇ ਹੁੰਦੇ ਸੀ, ਕਿਤੇ ਜਾਂਦੇ ਸੀ ਤੇ ਦੱਸਦੇ ਸੀਗੇ। It's just a description I heard from my father.
ਹਾਂ ਜੀ, ਇੱਕ ਜੀ ਬਾਬਾ ਜੀ ਨੇ ਇਹ ਵੀ ਦੱਸਿਆ ਸੀ, ਤੁਹਾਡੇ ਪਿਤਾ ਜੀ ਜਿਹੜੇ ਰਿਕਾਰਡਿੰਗ 'ਚ ਦੱਸ ਰਹੇ ਵੀ ਹੁਕਮਨਾਮਾ ਆਇਆ ਸੀ, ਵੀ ਹੁਕਮਨਾਮੇ ਤੋਂ ਵੀ ਅਸੀਂ ਵੀ ਉਸ ਹੁਕਮਨਾਮੇ ਤੋਂ ਫਿਰ ਅਸੀਂ ਚਲੇ ਜਾਣਾ ਜੀ, ਗਾਹਾਂ ਗੱਲ ਨਾ ਕਰਿਓ।
ਹਾਂ ਜੀ, ਮੈਨੂੰ ਬਸ ਇੰਨੀ ਕੁ ਗੱਲ ਪਤਾ ਹੈ ਮਤਲਬ।
ਹਾਂਜੀ, ਹਾਂਜੀ।
ਦੇਖੋ ਜੀ, ਇਹ ਸਾਰਾ ਕੁਝ ਦੱਸ ਰਹੇ ਆ ਵੀ ਡਾਕਟਰ ਸਾਹਿਬ ਵੀ ਪਹਿਲਾਂ ਹੁਕਮਨਾਮਾ ਆਇਆ ਸੀ, ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ। ਭਾਈ ਉਦਾਸੇ ਹੋਣੀਂ ਝੋਰੜਾਂ ਵਾਲੇ ਲੈ ਰਹੇ ਸੀ ਹੁਕਮਨਾਮਾ। ਬਾਬਾ ਜੀ ਕਿਹਾ ਦੁਬਾਰਾ ਲਓ। ਦੁਬਾਰਾ ਜੋ ਲਿਆ ਤੇ ਉਹ ਵੀ ਉਹੀ ਆ ਗਿਆ ਜੀ ਹੁਕਮਨਾਮਾ, ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ। ਫਿਰ ਬਾਬਾ ਜੀ ਤੀਜੀ ਗੇਰ ਕਿਹਾ ਜੀ ਵੀ ਤੀਜੀ ਗੇਰ ਲੈ ਵੀ ਉਦਾਸ, ਤੀਜੀ ਗੇਰ ਲੈ। ਉਦਾਸ ਲਿਆ ਤੀਜੀ ਗੇਰ ਤੇ ਉਦੋਂ ਵੀ ਹੁਕਮਨਾਮਾ ਇਹੀ ਆਇਆ ਵੀ ਆਪਣਾ ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ। ਟੀਕਾ ਸਾਹਿਬ ਤੋਂ ਆਇਆ ਸੀ ਜੀ ਹੁਕਮਨਾਮਾ, ਟੀਕਾ ਸਾਹਿਬ ਜਿਹੜੇ ਸਾਹਮਣੇ ਹੁੰਦੇ, ਉੱਥੋਂ ਆਇਆ ਸੀ ਇਹ ਹੁਕਮਨਾਮਾ ਸੀ। ਬਾਬਾ ਜੀ ਨੇ ਵੀ ਕਲੀਅਰ ਇੰਡੀਕੇਸ਼ਨ ਦਿੱਤੀ ਬਾਬਾ ਜੀ ਨੇ ਵੀ ਅਸੀਂ ਜਾ ਰਹੇ ਹਾਂ ਅੰਦਰ ਚੈੱਕਅਪ ਕਰਾ ਕੇ, ਕੋਈ ਵੀ ਕੋਈ ਬੋਲੇ, ਕੋਈ ਕੁਛ ਕਹੇ, ਆ ਦੇਖੋ, we got good evidence actually. ਮੈਂ ਤੇ ਉਹਨਾਂ ਨੇ ਸਾਰਾ ਚੈੱਕ ਕੀਤਾ, ਬਾਬਾ ਜੀ ਨੂੰ ਕੋਈ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸੀ। ਬਾਬਾ ਜੀ ਚੈੱਕ ਕਰਾ ਕੇ ਹੁਕਮਨਾਮਾ ਆ ਗਿਆ ਸੀ। ਅਸੀਂ ਤਾਂ ਕਹਿੰਦੇ ਉਹ ਸੱਦੇ ਦੀ ਉਡੀਕ, ਹੁਕਮ ਸਾਨੂੰ ਵੀ ਹੁਕਮ ਆ ਗਿਆ, ਅਸੀਂ ਹੁਣ ਸੱਦੇ ਦੀ ਉਡੀਕ ਕਰਦੇ ਹਾਂ, ਅਸੀਂ ਚੱਲੇ ਹਾਂ। ਉਹ ਡਾਕਟਰ ਸਾਹਿਬ ਕਹਿੰਦੇ ਅਸੀਂ 2-2:30 ਵਜੇ ਗਏ ਸੀ, 4:30 ਵਜੇ ਕਰੀਬ ਅਸੀਂ ਨਿਕਲੇ ਉੱਥੋਂ, ਬਾਬਾ ਜੀ ਕੋਲੋਂ ਅੰਦਰੋਂ ਗਏ ਹਾਂ ਤੇ ਵੀ ਅਸੀਂ ਘਰੇ ਪਹੁੰਚੇ ਹਾਂ 6 ਵਜੇ। ਤੇ ਉਸ ਤੋਂ ਬਾਅਦ ਕਹਿੰਦੇ ਸਾਨੂੰ ਪਤਾ ਲੱਗਿਆ ਵੀ ਬਾਬਾ ਜੀ ਚੜ੍ਹਾਇਆ ਸਵਰਗਵਾਸ ਹੋ ਗਏ। ਉਹ ਚੜ੍ਹਾਈ ਕਹਿ ਰਿਹਾ ਮੈਂ ਵੀ ਦਾਦਾ ਵੀ ਸਵਰਗਵਾਸ ਹੋ ਗਏ ਬਾਬਾ ਜੀ, ਹੈ ਨਾ। ਵੀ ਇਹ ਬਾਬਾ ਜੀ ਦੋਨੋਂ ਬੰਦੇ MD doctor ਆ ਜੀ ਵੱਡੇ, ਤੇ ਇਹਨਾਂ ਨੂੰ ਕੌਣ ਬੰਦਾ ਝੁਠਲਾ ਸਕਦਾ? ਇਹ ਬੇਨਤੀ ਮੈਂ ਤੁਹਾਨੂੰ ਦੱਸਣ ਲੱਗਿਆ ਜੀ। ਇਹਨਾਂ ਦੇ ਮੈਂ ਟੈਲੀਫੋਨ ਨੰਬਰ ਵੀ ਮੈਂ ਸਾਰੇ ਮੈਂ ਦੇ ਰਿਹਾ ਜੀ। ਡਾਕਟਰ ਜਗਦੀਪ ਸਿੰਘ ਹੈ ਜੀ, ਇਹਨਾਂ ਦਾ ਇੱਕ ਲੜਕਾ, ਡਾਕਟਰ ਸਾਹਿਬ ਦਾ ਇੱਕ ਲੜਕਾ ਹੈਗਾ, ਇਹ ਡਾਕਟਰ ਤੇਜਵੀਰ ਸਿੰਘ, ਉਹ USA ਆ ਡਾਕਟਰ। ਤੇ ਦੂਜਾ ਹੈ ਜੀ ਡਾਕਟਰ ਜਗਦੀਪ ਸਿੰਘ ਅੰਮ੍ਰਿਤਸਰ ਦੇ ਵਿੱਚ, ਡਾਕਟਰ ਜਗਦੀਪ ਸਿੰਘ ਅੰਮ੍ਰਿਤਸਰ। ਤੇ ਉਹਨਾਂ ਦਾ ਨੰਬਰ ਹੈ 98722 ਤੇ
22938, ਇਹ ਉਹਨਾਂ ਦਾ ਨੰਬਰ ਆ, ਤੁਸੀਂ ਉਹਨਾਂ ਨੂੰ ਵੀ ਕਨਫਰਮ ਕਰ ਸਕਦੇ ਹੋ। ਉਹ ਕਹਿੰਦੇ ਵੀ 1 ਸਾਲ ਤੱਕ ਵੀ ਕੋਈ ਕਿਤੇ ਕੋਈ ਆਇਆ ਪੁੱਛਣ ਨਹੀਂ ਆਇਆ। 1 ਸਾਲ ਤੋਂ ਬਾਅਦ ਸਾਡੇ ਕੋਲ ਸਰਦਾਰ ਸਰਜੀਤ ਸਿੰਘ ਮਜੀਠੀਆ, ਮਜੀਠੀਆ ਸਾਹਿਬ ਆਏ, ਉਹਨਾਂ ਨੇ ਪੁੱਛਿਆ ਵੀ ਕੀ ਗੱਲ ਹੋਈ ਆ, ਤੇ ਦੂਜਾ ਭਗਤ ਸਿੰਘ ਸੈਸ਼ਨ ਜੱਜ ਆਏ, ਕੀ ਗੱਲ ਹੋਈ ਆ? ਉਹਨਾਂ ਦੱਸਿਆ ਇਹ ਗੱਲ ਆ, ਇਹ ਮੈਂ ਤੁਹਾਨੂੰ ਦੱਸਣੀ ਸੀ ਗੱਲ ਇਹ ਤੇ।